ਰੈਡੀ। ਪ੍ਰੀਖਿਆ ਦੇ ਨੇੜੇ ਆਉਂਦਿਆਂ ਹੀ ਬੱਚੇ ਹਮੇਸ਼ਾ ਘਬਰਾ ਜਾਂਦੇ ਹਨ ਡੰਡੀ। ਪ੍ਰੀਖਿਆ ਉਹਨਾਂ ਨੂੰ ਹਊਆ ਲੱਗਦੀ ਹੈ, ਪਰ ਇਸ ਦਾ ਸਾਹਮਣਾ ਉਹਨਾਂ ਨੂੰ ਹਰ ਸਾਲ ਕਰਨਾ ਪੈਂਦਾ ਹੈ ਡੰਡੀ। ਕਈ ਵਾਰ ਤਾਂ ਬੱਚੇ ਘਬਰਾਹਟ ਵਿੱਚ ਸਭ ਕੁਝ ਆਉਂਦਿਆਂ ਵੀ ਭੁੱਲ ਜਾਂਦੇ ਹਨ ਅਤੇ ਉਹਨਾਂ ਦੀ ਸਾਰੀ ਤਿਆਰੀ ਖਰਾਬ ਚਲੀ ਜਾਂਦੀ ਹੈ ਡੰਡੀ। ਪ੍ਰੀਖਿਆ ਵਿੱਚ ਇੱਕ ਦਿਨ ਪਹਿਲਾਂ ਤੱਕ ਆਪਣਾ ਕੋਰਸ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲਓ ਡੰਡੀ। ਕੋਈ ਨਵਾਂ ਟੈਸਟ ਪੇਪਰ ਲੈ ਕੇ ਨਾ ਬੈਠ ਜਾਓ ਡੰਡੀ। ਜੋ ਕੁਝ ਤੁਸੀਂ ਪੜ੍ਹ ਲਿਆ ਹੈ, ਉਸ ਨੂੰ ਦੁਹਰਾਓ ਜਾਂ ਆਧਾਰਭੂਤ ਜਾਣਕਾਰੀ ਨੂੰ ਪ੍ਰੀਖਿਆ ਤੋਂ ਪਹਿਲਾਂ ਦੇਖ ਲਓ ਡੰਡੀ। ਕਈ ਵਾਰ ਕਿਸੇ ਮਿੱਤਰ ਨਾਲ ਮਹੱਤਵਪੂਰਨ ਪ੍ਰਸ਼ਨਾਂ ਦੀ ਜਾਣਕਾਰੀ ਮਿਲਣ ਉੱਤੇ ਤੁਸੀਂ ਉਹਨਾਂ ਨੂੰ ਯਾਦ ਕਰਨਾ ਸ਼ੁਰੂ ਕਰ ਦਿੰਦੇ ਹੋ, ਪਰ ਸਮੇਂ ਦੀ ਕਮੀ ਕਾਰਨ ਤੁਹਾਡੀ ਦੁਹਰਾਈ ਵੀ ਅਧੂਰੀ ਰਹਿ ਜਾਂਦੀ ਹੈ ਅਤੇ ਤੁਸੀਂ ਕੁਝ ਨਵਾਂ ਵੀ ਯਾਦ ਨਹੀਂ ਕਰ ਪਾਉਂਦੇ ਡੰਡੀ। ਇਸ ਲਈ ਬਿਹਤਰ ਹੈ ਕਿ ਤੁਸੀਂ ਜੋ ਪੜ੍ਹਿਆ ਹੈ, ਉਸ ਨੂੰ ਹੀ ਦੁਹਰਾਓ ਡੰਡੀ। ਪ੍ਰੀਖਿਆ ਵਾਲੇ ਦਿਨ ਤੁਸੀਂ ਬਿਲਕੁਲ ਨਿਸ਼ਚਿੰਤ ਹੋਣੇ ਚਾਹੀਦੇ ਹੋ ਡੰਡੀ। ਜੇਕਰ ਸਵੇਰੇ ਪ੍ਰੀਖਿਆ ਹੈ ਤਾਂ ਰਾਤ ਨੂੰ ਹੀ ਪ੍ਰੀਖਿਆ ਵਿੱਚ ਜ਼ਰੂਰਤ ਪੈਣ ਵਾਲਾ ਸਾਰਾ ਸਮਾਨ ਤਿਆਰ ਕਰ ਲਓ ਅਤੇ ਆਪਣੇ ਬੈਗ ਵਿੱਚ ਰੱਖ ਲਓ ਡੰਡੀ। ਡਿਜੀਟਲ ਘੜੀ ਜ਼ਰੂਰ ਆਪਣੇ ਕੋਲ ਰੱਖੋ, ਪਰ ਕੈਲਕੂਲੇਟਰ ਆਦਿ ਨਹੀਂ ਡੰਡੀ। ਜਿਨ੍ਹਾਂ ਚੀਜ਼ਾਂ ਨੂੰ ਪ੍ਰੀਖਿਆ ਥਾਂ ਉੱਤੇ ਲੈ ਕੇ ਜਾਣਾ ਠੀਕ ਨਹੀਂ ਹੈ, ਜਿਵੇਂ ਮੋਬਾਈਲ ਆਦਿ। ਰੈਡੀ। ਉਹਨਾਂ ਨੂੰ ਪ੍ਰੀਖਿਆ ਵਿੱਚ ਲੈ ਜਾ ਕੇ ਤੁਸੀਂ ਆਪਣੇ ਲਈ ਮੁਸੀਬਤ ਖੜ੍ਹੀ ਕਰ ਸਕਦੇ ਹੋ ਡੰਡੀ। ਪੈਨਸਲ, ਪੈਨ ਆਦਿ ਜ਼ਰੂਰੀ ਸਮਾਨ ਸੰਭਾਲ ਕੇ ਰੱਖ ਲਓ ਤਾਂ ਕਿ ਪ੍ਰੀਖਿਆ ਵਿੱਚ ਜ਼ਰੂਰਤ ਪੈਣ ਉੱਤੇ ਤੁਹਾਨੂੰ ਇਹ ਚੀਜ਼ਾਂ ਉਪਲਬਧ ਹੋਣ ਡੰਡੀ।
ਪ੍ਰੀਖਿਆ ਤੋਂ ਪਹਿਲਾਂ ਰਾਤ ਨੂੰ ਬਹੁਤ ਦੇਰ ਤੱਕ ਨਾ ਜਾਗੋ ਡੰਡੀ। ਠੀਕ ਸਮੇਂ ਉੱਤੇ ਸੌਂ ਜਾਓ ਤਾਂ ਕਿ ਪ੍ਰੀਖਿਆ ਸਮੇਂ ਤੁਹਾਨੂੰ ਸੁਸਤੀ ਦਾ ਸਾਹਮਣਾ ਨਾ ਕਰਨਾ ਪਵੇ ਡੰਡੀ। ਸੁਸਤੀ ਕਾਰਨ ਵਿਅਕਤੀ ਸਹੀ ਕਾਰਗੁਜ਼ਾਰੀ ਨਹੀਂ ਕਰ ਪਾਉਂਦਾ, ਇਸ ਲਈ ਸਹੀ ਸਮੇਂ ਉੱਤੇ ਸੌਂਵੋ ਅਤੇ ਸਹੀ ਸਮੇਂ ਉੱਤੇ ਜਾਗੋ ਡੰਡੀ। ਪ੍ਰੀਖਿਆ ਵਿੱਚ ਜਾਣ ਤੋਂ ਪਹਿਲਾਂ ਕਾਹਲੀ ਵਿੱਚ ਬੱਚੇ ਕੁਝ ਵੀ ਨਾਸ਼ਤਾ ਨਹੀਂ ਕਰਦੇ ਡੰਡੀ। ਪ੍ਰੀਖਿਆ ਤਿੰਨ ਘੰਟੇ ਦੀ ਹੁੰਦੀ ਹੈ ਅਤੇ ਸਵੇਰ ਤੋਂ ਭੁੱਖੇ ਰਹਿਣਾ ਉਹਨਾਂ ਦੀ ਸਿਹਤ ਲਈ ਚੰਗਾ ਨਹੀਂ ਹੁੰਦਾ ਡੰਡੀ। ਇਸ ਲਈ ਸਵੇਰੇ ਦੁੱਧ ਅਤੇ ਪ੍ਰੋਟੀਨ ਵਾਲਾ ਭੋਜਨ ਜ਼ਰੂਰ ਖਾਓ ਡੰਡੀ। ਬਹੁਤ ਭਾਰੀ ਭੋਜਨ ਸਵੇਰੇ ਨਾ ਖਾਓ ਡੰਡੀ। ਪ੍ਰੀਖਿਆ ਵਾਲੀ ਥਾਂ ਉੱਤੇ ਘੱਟ ਤੋਂ ਘੱਟ ਅੱਧਾ ਘੰਟਾ ਪਹਿਲਾਂ ਜ਼ਰੂਰ ਪਹੁੰਚੋ ਡੰਡੀ। ਇਸ ਨਾਲ ਤੁਹਾਨੂੰ ਆਪਣਾ ਕਮਰਾ ਨੰਬਰ ਅਤੇ ਰੋਲ ਨੰਬਰ ਆਦਿ ਦੇਖਣ ਦਾ ਮੌਕਾ ਮਿਲੇਗਾ, ਜੋ ਆਮ ਤੌਰ ਉੱਤੇ ਪ੍ਰੀਖਿਆ ਤੋਂ ਕੁਝ ਸਮਾਂ ਪਹਿਲਾਂ ਨੋਟਿਸ ਬੋਰਡ ਉੱਤੇ ਲਗਾਇਆ ਜਾਂਦਾ ਹੈ ਡੰਡੀ। ਪ੍ਰੀਖਿਆ ਸ਼ੁਰੂ ਹੋਣ ਉੱਤੇ ਸਭ ਤੋਂ ਪਹਿਲਾਂ ਆਪਣੀ ਘੜੀ ਨੂੰ ਸਾਹਮਣੇ ਜ਼ਰੂਰ ਰੱਖੋ ਅਤੇ ਪ੍ਰੀਖਿਆ ਵਿਚਾਲੇ ਵੀ ਸਮਾਂ ਜ਼ਰੂਰ ਦੇਖੋ ਡੰਡੀ। ਪ੍ਰੀਖਿਆ ਦਾ ਸਮਾਂ ਨਿਰਧਾਰਤ ਹੁੰਦਾ ਹੈ ਅਤੇ ਉਸ ਉੱਤੇ ਨਿਰਧਾਰਤ ਸਮਾਂ ਵੀ ਦਿੱਤਾ ਗਿਆ ਹੁੰਦਾ ਹੈ।